ਹਾਂਜੀ, ਸਭ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ। ਹਾਂਜੀ, ਅਸੀਂ ਤੁਹਾਡੇ ਕੋਲ ਚਾਰ ਗੱਲਾਂ ਲੈ ਕੇ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਨੇ ਕਿ ਆਪਾਂ ਜਿਵੇਂ ਚਾਰੇ ਵੇਦ ਤੇ ਚਾਰੇ ਹੀ ਚਾਰੇ ਵੇਦ ਤੇ ਚਾਰ ਹੀ ਇਲਮ, ਚਾਰੇ ਇਲਮ ਗਿਣੇ ਜਾਂਦੇ ਨੇ, ਚਾਰੇ ਵੇਦ ਗਿਣੇ ਜਾਂਦੇ ਨੇ, ਚਾਰ ਯੁੱਗ। ਇਲਮ ਵੀ ਚਾਰ, ਵੇਦ ਵੀ ਚਾਰ, ਯੁੱਗ ਵੀ ਚਾਰ। ਹਾਂਜੀ, ਆਪਾਂ ਕੋਈ ਵੀ ਆਪਾਂ ਧਰਮ ਦੇ ਹੁੰਦੇ ਨੇ, ਜਿਵੇਂ ਚਾਰ ਧਰਮ, ਚਾਰ ਵੇਦ ਤੇ ਚਾਰ ਹੀ ਧਰਮ ਤੇ ਚਾਰੇ ਇਲਮ, ਚਾਰ ਚਾਰ ਹੀ ਚਾਰੇ ਚੀਜ਼ਾਂ ਗਿਣੀਆਂ ਜਾਂਦੀਆਂ ਨੇ। ਹੁਣ ਕੋਈ ਵੀ ਜਿਹੜਾ ਆਪਣੇ ਧਰਮ ਨੂੰ ਮੰਨਦਾ, ਉਹਦੇ ਵਾਸਤੇ ਉਹ ਹੀ ਰੱਬ ਹੁੰਦਾ ਹੈ। ਕਦੇ ਵੀ ਕਿਸੇ ਧਰਮਾਂ ਨੂੰ ਆਪਾਂ ਨੂੰ ਬੁਰਾ ਨਹੀਂ ਕਹਿਣਾ ਚਾਹੀਦਾ, ਕਦੇ ਵੀ ਕਿਸੇ ਧਰਮ ਨੂੰ ਆਪਾਂ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਸੋਸ਼ਲ ਮੀਡੀਆ ਦੇ ਦੌਰ ਤੇ ਅੱਜ ਕੱਲ੍ਹ ਕੀ ਚੱਲਦਾ ਸੋਸ਼ਲ ਮੀਡੀਆ, ਚਾਹੇ ਕਿਸੇ ਨੂੰ ਗਿਆਨ ਹੈ ਚਾਹੇ ਨਹੀਂ ਹੈ, ਬਸ ਆਪੋ ਆਪਣੀ ਚਾਰ ਦਿਨ ਚਾਹੇ ਕੋਈ ਵੀ ਆਪਾਂ ਕੰਮ ਕਰਦੇ ਹਾਂ, ਸਿਰਫ ਇੱਕ ਵਾਰੀ ਪੜ੍ਹਿਆ, ਚਲੋ ਜੀ ਗਿਆਨ ਦੇਤਾ, ਇੱਕ ਵਾਰੀ ਵੇਖਿਆ ਜੀ ਗਿਆਨ ਦੇਤਾ। ਹੁਣ ਕਈ ਜਿਵੇਂ ਬਾਬੇ ਵੀ ਹੋ ਜਾਂਦੇ ਆ, ਬਸ ਦੋ ਵਾਰ ਜੋਤ ਲਾਈ ਤੇ ਚਲੋ ਜੀ ਬਾਬਾ ਬਣ ਗਿਆ। ਇਵੇਂ ਬਾਬੇ ਨਹੀਂ ਬਣਦੇ, ਇਵੇਂ ਭਗਤੀ ਭਗਤੀ ਕਿਸੇ ਦੀ ਨਹੀਂ ਹੁੰਦੀ, ਧੱਕੇ ਦੀ ਕੋਈ ਭਗਤੀ ਨਹੀਂ ਹੁੰਦੀ। ਜੋ ਪਰਮਾਤਮਾ ਕੁਦਰਤ ਭਗਤੀ ਨੂੰ ਭਗਤੀ ਲਾਈਨ 'ਚ ਪਾਵੇ ਤੇ ਭਗਤੀ ਹੁੰਦੀ ਏ। ਜੇ ਆਪਾਂ ਪਾਠ ਤੇ ਹੀ ਬਹਿ ਗਏ, ਆਪਣਾ ਮਨ ਨਹੀਂ ਲੱਗਿਆ, ਸੁਰਤੀ ਨਹੀਂ ਲੱਗੀ ਤੇ ਉਂਝ ਕਹਿਣਾ ਆਪਾਂ ਪਾਠ ਤੇ ਬੈਠੇ ਆ ਜੀ, ਭਗਤੀ ਕਰਦੇ ਪਏ ਆ ਜੀ, ਪਾਠ ਕਰਦੇ ਪਏ ਆ ਜੀ। ਜਦੋਂ ਆਪਣੇ ਮਨ ਹੀ ਭੜਕੀ ਜਾਂਦੇ ਨੇ, ਇੱਧਰ ਉਧਰ ਆਪਣਾ ਮਨ ਹੀ ਭੜਕੀ ਜਾਂਦਾ ਹੈ, ਫਿਰ ਆਪਾਂ ਭਗਤੀ ਕੀ ਕਰਾਂਗੇ? ਆਪਾਂ ਨੂੰ ਪਰਮਾਤਮਾ ਕਿੱਥੋਂ ਮਿਲੇਗਾ? ਰੱਬ ਕਿੱਥੋਂ ਮਿਲੇਗਾ? ਧਰਮ ਕੋਈ ਮਾੜਾ ਨਹੀਂ ਹੁੰਦਾ, ਜਿਹੜੇ ਮਰਜ਼ੀ ਧਰਮ 'ਚ ਬਹਿ ਜਾਓ, ਉਹਦੇ ਵਾਸਤੇ ਉਹ ਰੱਬ ਹੀ ਹੁੰਦਾ। ਇਹ ਧਰਮ ਜਿਹੜਾ ਹੁੰਦਾ ਹੈ, ਕੁਦਰਤ ਦੀ ਦੇਣ ਹੁੰਦੀ ਹੈ ਪਰਮਾਤਮਾ ਵੱਲੋਂ। ਜੋ ਕਿਸੇ ਦਾ ਲਗਨ ਹੈ, ਜੋ ਕਿਸੇ ਦੇ ਉਹਦੀ ਰਜ਼ਾ ਵਿੱਚ ਆਪਾਂ ਰਹਿਣਾ ਹੈ, ਉਹਦੀ ਕੁਦਰਤ ਤੋਂ ਬਿਨਾ, ਪਰਮਾਤਮਾ ਤੋਂ ਬਿਨਾ ਪੱਤਾ ਨਹੀਂ ਹਿੱਲਦਾ।
ਆਪਾਂ ਕੁਛ ਨਹੀਂ ਕਰ ਸਕਦੇ। ਦੇਖੋ, ਪਰਮਾਤਮਾ ਨੇ ਖੁਦ ਮਰਨ ਜੰਮਣ ਦੀ ਉਹਨੇ ਆਪਦੇ ਹੱਥ ਡੋਰ ਰੱਖੀ ਹੈ, ਆਪਣੇ ਹੱਥ ਡੋਰ ਰੱਖੀ ਹੈ। ਲਿਜਾਣਾ ਉਹਨੇ, ਬਹਾਨੇ ਨਾਲ ਲਿਜਾਣਾ ਹੈ, ਲੈ ਕੇ ਵੀ ਜਾਣਾ ਉਹਨੇ। ਆਪਾਂ ਇੱਕ ਯਾਤਰਾ ਕਰਨ ਧਰਤੀ ਤੇ ਆਏ ਆ, ਜਾਣਾ ਆਪਾਂ ਵੀ ਉੱਥੇ, ਸਭ ਨੇ ਜਾਣਾ ਹੈ। ਇਹ ਨਹੀਂ ਕਿ ਆਪਾਂ ਇੱਥੇ ਬੈਠੇ ਰਹਿਣਾ, ਸਭ ਨੇ ਜਾਣਾ ਹੈ। ਪਰ ਕਈ ਵਾਰੀ ਜਿਵੇਂ ਬੱਚੇ ਜਵਾਨ ਹੁੰਦੇ ਆ, ਇਨਸਾਨ ਜਵਾਨ ਹੁੰਦਾ ਹੈ, ਆਪਾਂ ਨੂੰ ਮਹਿਸੂਸ ਹੁੰਦਾ ਹੈ, ਪਰ ਉਹ ਲਿਖਾ ਕੇ ਹੀ ਓਨੀ ਆਇਆ ਹੁੰਦਾ ਹੈ। ਇਹਦੇ ਵਿੱਚ ਕੋਈ ਕਿਸੇ ਦਾ ਕਸੂਰ ਨਹੀਂ ਹੁੰਦਾ। ਜਿਵੇਂ ਆਪਣਾ ਲਿਖਿਆ ਏ, ਜਿਵੇਂ ਆਪਣਾ ਹੋਣਾ ਏ, ਹੋਣਾ ਉਵੇਂ ਹੀ ਹੁੰਦਾ ਏ। ਆਪਾਂ ਉਹਦੇ 'ਚ ਕੁਛ ਨਹੀਂ ਕਰ ਸਕਦੇ। ਜੋ ਆਪਾਂ ਜਿਹੜੀ ਹੁਣ ਭਗਤੀ ਕਰਦੇ ਆ, ਇਹ ਆਪਾਂ ਨੂੰ ਫਲ ਮਿਲਣਾ ਏ ਅਗਲੇ ਜਨਮ 'ਚ। ਜਿਹੜੀ ਆਪਾਂ ਭਗਤੀ ਕਰਦੇ ਆ, ਪਾਠ ਪੂਜਾ ਕਰਦੇ ਆ, ਇਹਦਾ ਫਲ ਆਪਾਂ ਨੂੰ ਅਗਲੇ ਜਨਮ ਵਿੱਚ ਮਿਲਣਾ। ਜਿੰਨੀ ਵੀ ਆਪਾਂ ਭਗਤੀ ਕਰਾਂਗੇ ਤਾਂ, ਮਿਹਨਤ ਕਰਾਂਗੇ ਤਾਂ, ਆਪਾਂ ਨੂੰ ਪਰਮਾਤਮਾ ਚੰਗੇ ਕੰਮ ਵਾਸਤੇ ਆਪਾਂ ਨੂੰ ਧਰਤੀ ਤੇ ਭੇਜਦਾ ਹੈ, ਚੰਗੇ ਕੰਮਾਂ ਵਾਸਤੇ ਧਰਤੀ ਤੇ ਭੇਜਦਾ। ਆਪਾਂ ਆਪਣੇ ਅੱਖਾਂ ਖੁੱਲਦੀਆਂ ਨੇ, ਆਪਾਂ ਨੂੰ ਪਰਮਾਤਮਾ ਭੁੱਲ ਜਾਂਦਾ, ਰੱਬ ਭੁੱਲ ਜਾਂਦਾ। ਜਵਾਨ ਹੁੰਨੇ ਆ, ਆਪਾਂ ਨੂੰ ਸਭ ਕੁਝ ਭੁੱਲ ਜਾਂਦਾ। ਫਿਰ ਕਹਿੰਨੇ ਆਪਾਂ ਉਹ ਵੀ ਚੀਜ਼ ਮੈਨੂੰ ਮਿਲ ਜਾਏ, ਉਹ ਵੀ ਚੀਜ਼ ਮੈਨੂੰ ਮਿਲ ਜੇ, ਪਰ ਕਰਮਾਂ ਤੋਂ ਬਿਨਾਂ ਕੁਝ ਨਹੀਂ ਮਿਲਦਾ। ਜੇ ਭਾਗਿਆ ਤੁਹਾਡੇ 'ਚ ਹੈ ਲਿਖੀ ਤੇ ਜ਼ਰੂਰ ਮਿਲੇਗੀ, ਜ਼ਰੂਰ ਮਿਲੇਗੀ। ਕਰਮਾਂ 'ਚ ਕਰਮ ਆਪਨੇ ਬਣਾਣੇ ਨੇ, ਕਰਮ ਆਪਾਂ ਨੂੰ ਬਣਾਣੇ ਪੈਂਦੇ ਨੇ। ਕਰਮ ਬਣਾਵਾਂਗੇ, ਆਪਣੇ ਭਾਗਿਆ ਖੁੱਲਣਗੇ, ਆਪਣੇ ਕੰਮ ਹੋਣਗੇ। ਪਰ ਕਿਸੇ ਦਾ ਮਾੜਾ ਨਾ ਕਰਿਆ ਕਰੋ, ਮਾੜਾ ਸੋਚਿਆ ਨਾ ਕਰੋ। ਜੇਕਰ ਕਿਸੇ ਦੀ ਆਪਾਂ ਚੁਗਲੀ ਕਰਦੇ ਆ, ਕਿਸੇ ਦੀ ਚੁਗਲੀ ਕਰਦੇ ਆ, ਆਪਣੀ ਤਾਂ ਲੋਕ, ਆਪਾਂ ਉਹਨਾਂ ਦੀ ਮੈਲ ਧੋਨੇ ਆ, ਉਹਨਾਂ ਦੇ ਪਾਪ ਧੋਈ ਜਾਂਦੇ ਆ, ਉਹਨਾਂ ਦੇ ਬਿਨਾਂ ਸਾਬਣ ਤੋਂ ਆਪਾਂ ਕੱਪੜਿਆਂ ਦੀ ਮੈਲ ਕੱਢੀ ਜਾਂਦੇ ਆ। ਪਰ ਨਹੀਂ, ਆਪਦੀ ਭਗਤੀ ਕਰਨੀ, ਆਪਦੀ ਮਿਹਨਤ ਕਰਨੀ, ਆਪਦੇ ਕੋਲ ਰੱਖੋ ਕਿ ਨਾ ਕਿ ਆਪਾਂ ਚੁਗਲੀ ਨਿੰਦਿਆ ਦੇ ਵਿੱਚ ਆਪਾਂ ਆਪਦੀ ਭਗਤੀ ਕਮਾਈ ਜਿੰਨੀ ਵੀ ਹੈ ਸਾਰੀ ਵਡਾ ਦਿੰਦੇ ਆ। ਛੇ ਮਹੀਨੇ ਦੀ ਭਗਤੀ ਆਪਣੀ ਦੋ ਗੱਲਾਂ ਚੁਗਲੀਆਂ ਦੇ ਵਿੱਚ ਹੀ ਆਪਣੀ ਭਗਤੀ ਉੱਡ ਜਾਂਦੀ ਹੈ। ਫਿਰ ਜਿੰਨੀ ਮਰਜ਼ੀ ਕਰੀ ਜੋ ਭਗਤੀ।
ਇਹੀ ਹੈ ਕਿ ਜਿੰਨੀ ਵੀ ਭਗਤੀ ਕਰਦੇ ਜੇ, ਆਵਦੀ ਸੇਵ ਰੱਖੋ, ਭਗਤੀ ਨੂੰ ਸਾਂਭ ਕੇ ਰੱਖੋ, ਬੁਰੇ ਕੰਮ ਤੋਂ ਬਚੋ, ਬੁਰੇ ਨਸ਼ੇ ਤੋਂ ਬਚੋ, ਬੁਰਾ ਸੋਚੋ ਨਾ ਕਿਸੇ ਦਾ। ਜੇ ਕੋਈ ਕਹਿੰਦਾ ਵੀ ਏ, ਇੱਕ ਵਾਰੀ ਕਹੋ, ਪਰਮਾਤਮਾ ਤੁਹਾਡਾ ਭਲਾ ਕਰੇਗਾ। ਇਹੀ ਕਹਿਣਾ, ਪਰਮਾਤਮਾ ਤੁਹਾਡੀ ਭਲੀ ਕਰੇਗਾ। ਸਰੀਰ ਦੇ ਅੰਦਰ ਆਪਾਂ ਨੂੰ ਗੁੱਸਾ ਨਹੀਂ ਲਿਆਉਣਾ ਚਾਹੀਦਾ। ਜਦੋਂ ਆਪਾਂ ਗੁੱਸੇ 'ਚ ਵੀ ਆਉਨੇ ਆ ਤਾਂ ਆਪਣੀ ਜਿੰਨੀ ਭਗਤੀ ਹੁੰਦੀ, ਗੁੱਸੇ ਨਾਲ ਵੀ ਭਗਤੀ ਉੱਡ ਜਾਂਦੀ ਹੈ। ਜੇ ਆਪਾਂ ਕਿਸੇ ਨੂੰ ਟਿੱਚਰ ਵੀ ਕਰਦੇ ਆ ਤੇ ਆਪਣੀ ਟਿੱਚਰ ਨਾਲ ਵੀ ਭਗਤੀ ਜੋ ਕਮਾਈ ਕੀਤੀ ਉੱਡ ਜਾਂਦੀ। ਪੈਸੇ ਤੇ ਕਮਾਇਆ, ਮਾਇਆ ਤਾਂ ਹੱਥਾਂ ਦੀ ਮੈਲ ਏ, ਆਪਾਂ ਫਿਰ ਵੀ ਕਮਾ ਲੈਂਦੇ ਹਾਂ। ਪਰ ਇਹ ਜਿਹੜੀ ਇੱਕ ਵਾਰੀ ਚੀਜ਼ ਆ ਜਾਂਦੀ ਏ, ਇੱਕ ਵਾਰੀ ਚੀਜ਼ ਦੇ ਦਰਸ਼ਨ ਹੋ ਜਾਣ, ਦੁਬਾਰਾ ਇਹ ਮਿਲਦੀ ਨਹੀਂ। ਫੇਰ ਜਿੰਨਾ ਮਰਜ਼ੀ ਜ਼ੋਰ ਲਾ ਲਓ, ਪਰ ਪਰਮਾਤਮਾ ਇੱਕ ਵਾਰੀ ਮਿਲ ਜਾਵੇ, ਦੁਬਾਰਾ ਨਹੀਂ ਮਿਲਦਾ। ਗੁਰੂ ਦੇ ਦਰਸ਼ਨ ਇੱਕ ਵਾਰੀ ਹੋ ਗਏ, ਦੁਬਾਰਾ ਨਹੀਂ ਮਿਲਦੇ। ਫਿਰ ਮਿਹਨਤ ਕਰੀ ਜਾਓ, ਜਿੰਨਾ ਜ਼ੋਰ ਲਾਈ ਜਾਓ, ਨਹੀਂ ਹੁੰਦਾ ਕੰਮ। ਕਿ ਇਹਦੇ ਨਾਲੋਂ ਪਹਿਲੇ ਹੀ ਬਿਹਤਰ ਹੈ ਕਿ ਤੁਸੀਂ ਆਪਣੀ ਭਗਤੀ ਨੂੰ ਸੰਭਾਲ ਕੇ ਰੱਖੋ, ਜੋ ਵੀ ਨਿਤਨੇਮ ਕਰਦਾ ਉਹਨੂੰ ਸੰਭਾਲ ਕੇ ਰੱਖੋ, ਕਿ ਉਹ ਆਪਣੇ ਅੰਦਰ ਜਿਵੇਂ ਸਮਾ ਜਾਵੇ, ਕਿ ਆਪਾਂ ਜਿਵੇਂ ਲੌਕ ਲਾਤਾ, ਜਿੱਥੇ ਇਸਤੇਮਾਲ ਕਰਨੀ ਵਾਹਿਗੁਰੂ ਦੀ ਕਿਰਪਾ ਨਾਲ ਕਿਤੇ ਵੀ ਚਾਹੇ ਹੁੰਦਾ ਉੱਥੇ ਅਰਦਾਸ ਕਰੋ ਤੇ ਉਹਨੂੰ ਵਰਤੋ। ਇਹ ਸਰੀਰ ਆਪਣਾ ਕੋਠਾ ਏ। ਕੋਈ ਵੀ ਆਪਾਂ ਦਿਮਾਗ ਦੇ ਵਿੱਚ, ਦਿਮਾਗ ਵੀ ਆਪਾਂ ਗੱਲ ਕਰਦੇ ਆ, ਆਪਾਂ ਹਰੇਕ ਚੀਜ਼ ਆਪਾਂ ਸਰੀਰ ਦੇ ਅੰਦਰ ਦੱਬੀ ਰੱਖਦੇ ਆ, ਮਨ ਦੇ ਅੰਦਰ ਦੱਬੀ ਰੱਖਦੇ ਆ। ਤੇ ਜਿੰਨਾ ਵੀ ਹੋ ਸਕਦਾ ਹੈ ਭਲਾ ਕਰੋ, ਕਿਸੇ ਦਾ ਬੁਰਾ ਨਾ ਸੋਚੋ, ਕਿਸੇ ਦੀ ਨਿੰਦਿਆ ਨਾ ਕਰੋ, ਕਿਸੇ ਨਾਲ ਚਲਾਕੀਆਂ ਨਾ ਖੇਡੋ, ਇਮਾਨਦਾਰੀ ਵਰਤੋ। ਪਰਮਾਤਮਾ ਵਾਹਿਗੁਰੂ ਭਲੀ ਕਰਦਾ ਹੈ, ਸਭ ਦੇ ਭਲੀ ਕਰਦਾ ਹੈ। ਉਹ ਸਭ ਨੂੰ ਇੱਕ ਅੱਖ ਨਾਲ ਦੇਖਦਾ ਹੈ ਪਰਮਾਤਮਾ ਵਾਹਿਗੁਰੂ। ਮਾਲਕ ਸਭ ਦੀ ਸੁਣਦਾ ਹੈ। ਪਰ ਬਾਕੀ ਆਪਣੇ ਪਿਛਲੇ ਕਰਮਾਂ ਦੇ ਫਲ ਮਿਲਦੇ ਆ, ਜੋ ਆਪਾਂ ਨੂੰ ਦੁੱਖ ਸੁੱਖ ਆਉਂਦੇ ਆ, ਉਹ ਆਪਾਂ ਪਿਛਲੇ ਬੀਜਦੇ ਆ, ਪਿੱਛੇ ਹੁੰਦਾ ਹੈ। ਪਰ ਰੱਬ ਵੀ ਹੈ, ਜੇ ਆਪਾਂ ਯਾਦ ਕਰੀਏ ਪਰਮਾਤਮਾ ਨੂੰ, ਮਿਲਦਾ ਆਪਾਂ ਨੂੰ। ਜਿਹਨੂੰ ਵੀ ਆਪਾਂ ਗੁਰੂ ਮੰਨ ਕੇ ਯਾਦ ਕਰੀਏ, ਜ਼ਰੂਰ ਮਿਲਦਾ ਹੈ।
ਹਾਂਜੀ, ਜੇ ਗੱਲਾਂ ਸਾਡੀਆਂ ਚੰਗੀਆਂ ਲੱਗੀਆਂ ਤਾਂ ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ। ਹਾਂਜੀ, ਮਿਲਦੇ ਹਾਂ ਅਸੀਂ ਤੁਹਾਨੂੰ ਅਗਲੀ ਵੀਡੀਓ ਨਾਲ। ਧੰਨਵਾਦ ਜੀ।